ਸਾਹਮਣੇ ਗੁਰੂ ਪਿਆਰੀ ਸਾਧ ਸੰਗਤ ਜੀ ਦਰਸ਼ਨ ਕਰੋ, ਚੁੱਲ੍ਹਾ ਪੁਰਾਤਨ ਮਾਈ ਦੇਸਾਂ ਜੀ ਨੇ ਇਸ ਤੇ ਪ੍ਰਸ਼ਾਦੇ ਪਕਾਏ ਸੀ ਗੁਰੂ ਗੋਬਿੰਦ ਸਿੰਘ ਜੀ ਵਾਸਤੇ। ਆਪਾਂ ਖੜ੍ਹੇ ਹਾਂ ਅੱਜ Chak Fateh singh wala ਪਿੰਡ ਦੇ ਵਿੱਚ। ਅੱਜ ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ ਗੁਰੂ ਸਾਹਿਬ ਜੀ ਦਾ। ਇਹ ਇਤਿਹਾਸਕ ਸਥਾਨ ਹੈ। ਗੁਰੂ ਸਾਹਿਬ ਜੀ ਇੱਥੇ ਨੌ ਦਿਨ ਠਹਿਰੇ ਸੀ ਮਾਈ ਦੇਸਾਂ ਜੀ ਦੇ ਘਰ ਵਿਖੇ। ਮਾਈ ਦੇਸਾਂ ਜੀ ਦਾ ਘਰ ਤੁਸੀਂ ਸਾਹਮਣੇ ਦੇਖ ਰਹੇ ਹੋ, ਕੱਚੀ ਮਿੱਟੀ ਉਸੇ ਤਰ੍ਹਾਂ ਹੀ ਮਿੱਟੀ ਨਾਲ ਬਣਿਆ ਹੋਇਆ ਹੈ। ਸਾਹਮਣੇ ਪੌੜੀਆਂ ਉਤਰਨ ਅਨੁਸਾਰ ਥੱਲੇ ਤੁਹਾਨੂੰ ਦਰਸ਼ਨ ਕਰਾਉਣੇ ਆ ਮਾਈ ਦੇਸਾਂ ਦੇ ਪੁਰਾਤਨ ਘਰ ਦੇ। ਇਸ ਵੀਡੀਓ ਨੂੰ ਦੇਖ ਰਹੇ ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਨਾਲ ਸ਼ੇਅਰ ਕਰ ਦਿਓ। ਪੁਰਾਤਨ ਘਰ, ਕੰਧਾਂ ਵੀ ਉਸੇ ਤਰ੍ਹਾਂ ਹੀ ਕੱਚੀਆਂ ਹਨ। ਉੱਪਰ ਦੇਖ ਰਹੇ ਹੋ ਛੱਤ ਬਾਲਿਆਂ ਦੀ ਛੱਤ ਬਣੀ ਹੋਈ ਹੈ, ਸ਼ਤੀਰੀ ਹੈ, ਥੱਲੇ ਸਪੋਰਟ ਦਿੱਤੀ ਹੋਈ ਹੈ ਕਿਉਂਕਿ ਛੱਤ ਬਹੁਤ ਪੁਰਾਣੀ ਹੋ ਚੁੱਕੀ ਸੀਗੀ। ਇਹ ਹੈ ਪੁਰਾਤਨ ਘਰ ਮਾਈ ਦੇਸਾਂ ਜੀ ਦਾ। ਇੱਥੇ ਗੁਰੂ ਸਾਹਿਬ ਜੀ ਨੇ ਨੌ ਦਿਨ ਵਾਸਤੇ ਵਿਸ਼ਰਾਮ ਕੀਤਾ ਸੀਗਾ। ਜਦੋਂ ਨੌ ਦਿਨਾਂ ਬਾਅਦ ਗੁਰੂ ਜੀ ਦੇ ਜਾਣ ਦਾ ਸਮਾਂ ਆਇਆ ਤਾਂ ਗੁਰੂ ਜੀ ਨੇ ਇੱਥੋਂ ਚਾਲੇ ਪਾਉਣ ਤੋਂ ਪਹਿਲਾਂ ਮਾਈ ਦੇਸਾਂ ਜੀ ਨੇ ਕਿਹਾ ਕਿ ਗੁਰੂ ਜੀ ਤੁਹਾਡੇ ਇਸੇ ਹੀ ਤਰ੍ਹਾਂ ਦਰਸ਼ਨ ਦਿਦਾਰੇ ਹੋਣੇ ਚਾਹੀਦੇ ਹਨ। ਤਾਂ ਗੁਰੂ ਜੀ ਨੇ ਕਿਹਾ, ਸਰੀਰਕ ਰੂਪੀ ਦਰਸ਼ਨ ਦਿਦਾਰੇ ਤਾਂ ਮੁਸ਼ਕਲ ਹਨ, ਪਰ ਗੁਰੂ ਜੀ ਜਾਂਦੇ ਹੋਏ ਆਪਣੀਆਂ ਕੁਝ ਨਿਸ਼ਾਨੀਆਂ ਇਸ ਪਰਿਵਾਰ ਨੂੰ ਸੌਂਪ ਕੇ ਗਏ, ਜਿਨ੍ਹਾਂ ਦੇ ਤੁਸੀਂ ਦਰਸ਼ਨ ਦਿਦਾਰੇ ਕਰ ਰਹੇ ਹੋ। ਮਾਈ ਦੇਸਾਂ ਜੀ ਦੀ ਘੱਗਰਾ ਤੇ ਪਜਾਮੀ, ਇਹ ਸਾਹਮਣੇ ਜੋ ਤੁਸੀਂ ਦਰਸ਼ਨ ਕਰ ਰਹੇ ਹੋ ਚਾਦਰਾਂ ਜੋ ਗੁਰੂ ਸਾਹਿਬ ਜੀ ਦੇ ਵੇਲੇ ਵਿਛਾਈਆਂ ਸਨ, ਇਹ ਸਾਹਮਣੇ ਦਰਸ਼ਨ ਕਰੋ। ਉਹ ਸ਼ਸਤਰ ਅਤੇ ਇਹ ਵਾਣ ਦਾ ਮੰਜਾ ਜਿੱਥੇ ਗੁਰੂ ਜੀ ਬੈਠੇ ਸਨ ਉਹ ਵਾਣ, ਇਹ ਸਾਹਮਣੇ ਦਰਸ਼ਨ ਕਰੋ। ਰਕਾਬੀ ਤੇ ਖੜਾਵਾਂ ਤੇ ਇਹ ਲੋਹ ਜਿਸ ਤੇ ਗੁਰੂ ਸਾਹਿਬ ਜੀ ਵਾਸਤੇ ਪ੍ਰਸ਼ਾਦੇ ਤਿਆਰ ਕੀਤੇ ਗਏ ਸੀ। ਗੁਰੂ ਸਾਹਿਬ ਜੀ ਦਾ ਕਛਹਿਰਾ ਤੇ ਉਹ ਸਾਹਮਣੇ ਪੀੜ੍ਹੀ ਜਿਸ ਤੇ ਬੈਠਦੇ ਸਨ। ਇੱਧਰਲੇ ਪਾਸੇ ਸਾਹਮਣੇ ਗੁਰੂ ਸਾਹਿਬ ਜੀ ਦੀ ਪਵਿੱਤਰ ਦਸਤਾਰ ਸੁਸ਼ੋਭਿਤ ਹੈ। ਇਹ ਉਹ ਪੁਰਾਤਨ ਦਸਤਾਰ ਹੈ ਜੋ ਗੁਰੂ ਸਾਹਿਬ ਜੀ ਇਸ ਪਰਿਵਾਰ ਨੂੰ ਦੇ ਕੇ ਗਏ ਸਨ। ਤੇ ਇਹ ਜੋੜੀ ਦੇਖ ਰਹੇ ਹੋ ਲੱਕੜ ਦੀ, ਇਹ ਮਾਈ ਦੇਸਾਂ ਜੀ ਦੇ ਘਰ ਨੂੰ ਲੱਗੀ ਹੋਈ ਸੀਗੀ। ਇਹ ਪੁਰਾਤਨ ਜੋੜੀ ਅੱਜ ਵੀ ਇਸ ਵੀਰਾਂ ਨੇ ਸਾਂਭ ਕੇ ਰੱਖੀ ਹੋਈ ਹੈ। ਇਸ ਅਸਥਾਨ ਦੇ ਦਰਸ਼ਨ ਕਰਨ ਲਈ ਤੁਹਾਨੂੰ ਭੁੱਚੋ ਮੰਡੀ ਵਿਖੇ ਆਉਣਾ ਪਵੇਗਾ। ਭੁੱਚੋ ਮੰਡੀ ਤੋਂ ਛੇ ਕਿਲੋਮੀਟਰ ਦੀ ਦੂਰੀ ਤੇ Chak Fateh singh wala ਪਿੰਡ ਦੇ ਵਿੱਚ ਇਹ ਅਸਥਾਨ ਬਣਿਆ ਹੋਇਆ ਹੈ। ਗੁਰਦੁਆਰਾ ਬੁਰਜ ਸਾਹਿਬ ਮਾਈ ਦੇਸਾਂ, ਪਾਤਸ਼ਾਹੀ ਦਸਵੀਂ, ਭੁੱਚੋ ਮੰਡੀ ਬਠਿੰਡਾ।